ਲੈ ਰਹੇ ਹੋ ਨਾ ਤੁਸੀਂ, ਮਹੀਨਾ ਤੁਸੀਂ ਲੈ ਰਹੇ ਹੋ, ਅਸੀਂ ਕੋਈ ਦਿੰਦੇ ਚੀਜ਼ ਦੀ।
ਅਸੀਂ ਗਵਾਹ ਮੌਕੇ ਤੇ। ਤੁਹਾਨੂੰ ਪੈਸੇ ਦਈਏ ਫਿਰ ਲੋਟ ਆ, ਨਹੀਂ ਪੈਸੇ ਦਈਏ ਫਿਰ
ਤੁਸੀਂ ਖੁਦ ਆਪਣੇ ਮੂੰਹੋਂ ਕਿਹਾ ਵੀ ਮੈਨੂੰ ਮਹੀਨਾ ਭਰੋ।
ਜਿਹੜਾ ਕੰਮ
ਤੁਸੀਂ ਆਪਣੇ ਮੂੰਹੋਂ ਖੁਦ ਕਿਹਾ ਮੈਨੂੰ ਮਹੀਨਾ ਭਰੋ।
ਕਿਦੋਂ?
ਅਸੀਂ ਕਹਿੰਦੇ ਭਰਿਆ ਸੀ। ਹਾਂ,
ਜਿਹੜੀਆਂ ਸਰਪੰਚੀ ਦੀਆਂ 2-2 ਲੱਖ ਰੁਪਈਆ ਤੁਸੀਂ ਲਈਆਂ ਰਿਸ਼ਵਤਾਂ, ਉਹ ਵੀ ਰਿਕਾਰਡਿੰਗਾਂ ਪਈਆਂ ਸਾਡੇ ਕੋਲ।
ਮੇਰੇ ਤੇ ਇੱਕ ਵੀ ਕੰਪਲੇਂਟ ਦਰਜ ਨਹੀਂ। ਮੈਂ ਕੋਈ ਉਹ ਲੀਡਰਾਂ ਵਿੱਚੋਂ ਲੀਡਰ,
ਮੈਂ ਜਾਣਨਾ, ਜਾਣਨਾ।
ਜਿਹੜੇ ਸਰਪੰਚ ਦੇ ਪੈਸੇ ਲਏ, ਉਹ ਵੀ ਉਹ ਨੂੰ।
ਮੈਂ ਉਹ ਲੀਡਰ ਠੀਕ ਹੈ।
ਸਾਰਾ ਇੱਕ ਹੀ ਗੱਲ ਕੀਤੀ ਤੁਸੀਂ। ਮੇਰੇ ਕੋਲ ਆਓ, ਤੁਹਾਡੇ ਕੋਲ ਕੀ ਹੈ?
ਬਾਊ ਜੀ, ਇਹ ਕਹਿੰਦਾ ਮੈਂ ਇਹਨਾਂ ਕੋਲ ਗੈਂਗਸਟਰ,
ਹੱਦ ਹੁੰਦੀ ਹੈ ਕਿ ਚੀਜ਼ ਦੀ, ਸ਼ਰਮ ਨਾਲ ਦੀ ਕੋਈ ਚੀਜ਼ ਹੁੰਦੀ ਹੈ।
ਨਹੀਂ, ਮੈਂ ਨਹੀਂ ਕਰਦੇ, ਉਹ ਬੋਲਣ ਦੀ ਉਹਨਾਂ ਦੀ ਕਾਰਵਾਈ ਕਰੋ।
ਮੈਨੂੰ ਧਮਕੀਆਂ ਦਿੰਦੇ, 4 ਦਿਨ ਹੋ ਗਏ ਜੀ। ਗੈਂਗਸਟਰ ਅਸੀਂ ਗੈਂਗਸਟਰ ਆ।
ਨਹੀਂ, ਗੈਂਗਸਟਰ ਗੋਲੀ ਮਾਰਦੇ ਮਾਰਦੇ, ਗੋਲੀ ਮਾਰ ਮਾਰ ਛੱਡ ਮਿੱਟੀ।
ਨਹੀਂ, ਮੈਨੂੰ ਧਮਕੀਆਂ ਦਿੰਦੇ, ਮਾਰ ਲਓ ਤੁਸੀਂ
ਪਰ ਇਹ ਗੱਲ ਕੋਈ ਨਹੀਂ, ਪਹਿਲਾਂ ਬਿੱਲਾਂ ਦੇ ਨਾਲ ਹੀ, ਪਹਿਲਾਂ ਬਿੱਲਾਂ ਨਾਲ ਹੀ। ਇਹਨਾਂ ਬਿੱਲਾਂ ਨੂੰ ਕਿਹਾ, ਬਿੱਲਾਂ ਤੂੰ ਮੇਰੇ ਕੋਲ ਫੇਰ ਆ ਵਾਪਸ।
ਨਹੀਂ ਨਹੀਂ, ਕਿਹਨੇ ਕੀਤਾ? ਕਿਹਨੇ ਕੀਤਾ?
ਤੁਸੀਂ ਮੈਨੂੰ ਖੁਦ ਕਿਹਾ, ਤੁਸੀਂ ਦਰਬਾਰ ਸਾਹਿਬ ਸਹੁੰ
ਤੁਸੀਂ ਦਿੱਲੀ ਦਾ
ਮੈਨੂੰ ਦੱਸੋ, ਮੈਨੂੰ ਦੱਸੋ, ਜਿੱਥੇ
ਖਾਂਦੇ ਹੋ, ਤੁਸੀਂ ਸਹੁੰ ਖਾਂਦੇ ਦਰਬਾਰ ਸਾਹਿਬ ਦੀ।
ਮੈਂ ਰਿਕਾਰਡਿੰਗਾਂ ਦਿੰਦਾ ਤੁਹਾਨੂੰ।
ਮਰਜ਼ੀ ਲੈ ਆਓ।
ਤੁਸੀਂ ਕੀ ਕਹਿ ਰਹੇ ਹੋ? ਬਿੱਲਾਂ ਮੇਰੇ ਕੋਲ ਵਾਪਸ ਆ, ਮੈਂ ਤਾਂ ਟਰਾਲੀ ਚੱਲ ਦੇਣੀ ਹੈ, ਨਹੀਂ ਤਾਂ ਮੈਨੂੰ ਮਹੀਨਾ ਭਰੋ।
ਜਿਹੜਾ ਇੰਨਾ ਸਾਰਾ ਰੱਖਿਆ ਬੰਦਾ
ਸਾਫ਼ ਗੱਲਾਂ,
ਉਹ ਚੰਗਾ ਸੀ, ਅੱਜ ਬਿੱਲਾ ਮਾੜਾ ਹੋ ਗਿਆ।
ਮੈਂ ਮੀਡੀਆ ਹੀ ਦਿਆਂਗਾ ਸਾਰਾ ਕੁਝ।
ਠੀਕ ਹੈ,
ਮੇਰੇ ਜੀ, ਜਦੋਂ ਤੁਸੀਂ
ਠੀਕ ਹੈ?
ਟਰਾਲੀਆਂ ਨਹੀਂ ਨਹੀਂ, ਟਰਾਲੀਆਂ
ਇਸ ਬੰਦੇ ਨੇ ਆਪਣੇ ਮੂੰਹੋਂ ਕਿਹਾ ਕਿ ਮੈਨੂੰ ਮਹੀਨਾ ਭਰੋ ਹੈ।
ਚੈਨਲ ਵੇਖਣਾ ਜਦੋਂ ਉਦੋਂ ਤੱਕ ਦਾ ਪ੍ਰੂਫ ਹੈ ਮੇਰੇ ਕੋਲ।
ਹੈਗੀਆਂ, ਠੀਕ ਹੈ, ਠੀਕ ਹੈ, ਮੈਨੂੰ ਦੱਸੋ, ਠੀਕ ਹੈ। ਉਹ ਮੇਰੀ ਗੱਲ ਸੁਣ ਲਾ ਪਹਿਲਾਂ, ਠੀਕ ਹੈ।
ਤੁਸੀਂ ਬਾਕੀ ਗੈਸ ਦਾ ਧਮਕੀ ਦਿੰਦੇ ਹੋ, ਵਧੀਆ ਗੱਲ ਤੁਹਾਡੇ ਕੋਲ ਹੈਗੀ ਨਾ, ਮੈਂ ਜਾਣਨਾ।
ਉਹ ਮੈਂ ਕਹਿੰਦਾ ਜੀ, ਮੈਂ ਚੰਗਾ ਭਲਾ ਜੋ ਕਾਨੂੰਨੀ ਕਾਰਵਾਈ ਉਹ ਹੋਏਗੀ,
ਬੰਦੇ ਤੁਹਾਡੇ ਕੋਲ ਹੈਗੇ ਆ।
ਕੋਈ ਗੱਲ ਨਹੀਂ, ਜਿਹੜੀ ਕਾਰਵਾਈ ਕਰਨੀ ਨਸ਼ੇ ਦਾ ਕਰੋ, ਜਿੱਥੋਂ ਮਹੀਨੇ ਲਾ ਰਹੇ ਹੋ।
ਕਾਨੂੰਨੀ ਕਾਰਵਾਈ ਜੇ ਪੁਲਿਸ ਆਈ ਆ, ਐਸਐਚਓ ਪੁਲਿਸ ਕਾਰਵਾਈ ਕਰਨਗੇ।
ਤੁਹਾਨੂੰ ਨਹੀਂ ਨਹੀਂ, ਤੁਹਾਨੂੰ ਲੋਟ ਆ, ਤੁਹਾਨੂੰ ਲੋਟ ਆ
ਹਾਂ, ਜਿੱਥੋਂ ਮਹੀਨੇ ਲੈ ਰਹੇ ਹੋ।
ਕੀ ਕਾਹਦਾ?
ਗੈਂਗਸਟਰ ਬਣਨਾ ਸਰਕਾਰ ਜੋ
ਕੌਣ ਕਹਿੰਦਾ ਗੈਂਗਸਟਰ?
ਨਹੀਂ, ਤੁਸੀਂ
ਤੁਸੀਂ
ਕਿਹਨੇ ਆਖਿਆ?
ਪੰਜਾਬ ਸਕੱਤਰ ਹੋ, ਤੁਸੀਂ ਕਹਿੰਦੇ ਅਸੀਂ ਪੰਜਾਬ ਸਕੱਤਰ ਹਾਂ, ਤੁਸੀਂ ਨਾਲੇ ਗੈਂਗਸਟਰਾਂ ਦੀਆਂ ਧਮਕੀਆਂ ਦਿੰਦੇ ਹੋ ਤੁਸੀਂ ਲੋਕਾਂ ਨੂੰ।
ਤੁਸੀਂ ਪੈਸੇ ਮੰਗਦੇ ਹੋ ਤਾਂ ਗੈਂਗਸਟਰ ਵਾਲਾ ਕੰਮ ਹੀ ਆ। ਤੁਸੀਂ ਮਹੀਨਾ ਦਿਓ ਫਿਰ ਠੀਕ ਆ, ਜੇ ਮਹੀਨੇ ਦੀ ਗੱਲ ਆਉਂਦੀ
ਸਰਕਾਰਾਂ ਬੜੀਆਂ ਆਈਆਂ,
ਤੁਸੀਂ
ਫਿਰ
ਪਰ ਇਹੋ ਜਿਹੇ ਬੰਦੇ ਨਹੀਂ ਵੇਖੇ ਜਿਹੜੇ ਬੰਦੇ ਇਹੋ ਜਿਹੇ ਸਰਕਾਰ ਬਣਨ ਤੋਂ ਪਹਿਲਾਂ ਤੰਗ ਕਰ ਰਹੇ ਨੇ, ਉਹ ਬਾਅਦ ਚ ਕੀ ਕਰਨਗੇ?
ਤੁਹਾਡੇ ਕੋਲੇ ਦਿਮਾਗ ਆ।
ਕੌਣ ਤੰਗ ਕੀਤਾ?
ਤੁਸੀਂ ਤੰਗ ਕਰ ਰਹੇ ਹੋ ਭਾਜੀ।
ਮਾਈਨਿੰਗ ਕਰਨੀ
ਤੁਸੀਂ ਮਹੀਨੇ ਮੰਗ ਰਹੇ ਹੋ ਆਪਣੇ ਮੂੰਹੋਂ ਫੋਨ ਤੇ ਵੀ WhatsApp ਤੇ ਮੈਨੂੰ ਕਾਲ ਕਰੋ।
ਸਾਹਿਬ ਲਾਓ, ਐਸਐਚਓ ਸਾਹਿਬ ਲਾਓ।
ਪੰਜਾਬ ਸਕੱਤਰ ਹੋ ਗਏ, ਪੰਜਾਬ ਸਕੱਤਰ ਹੋ ਗਏ, ਤੁਸੀਂ ਧਮਕੀਆਂ ਦਿੰਦੇ ਹੋ ਗੈਂਗਸਟਰਾਂ ਦੀਆਂ, ਉਹ ਵਧੀਆ ਆ।
ਮੈਨੂੰ ਇਹ ਦੱਸੋ ਕਿ ਮਾਈਨਿੰਗ ਅਲਾਊਡ ਆ? ਅਫਸਰ ਜੀ, ਜੀ ਸਾਹਿਬ
ਤੇ ਨਸ਼ਾ ਲੋਟ ਆ, ਨਸ਼ਾ ਬੰਦ ਕਰਾਓ।
ਹੈ।
ਹਾਂ,
ਭਾਜੀ, ਨਸ਼ਾ ਨਾਲ ਹੋ ਕੇ ਬਕਾਣਾ, ਮਹੀਨੇ ਲੈਣੇ ਕਿੱਥੋਂ ਬੰਦ ਕਰਾਉਣ?
ਮਹੀਨੇ ਮਹੀਨੇ ਲੈਣ ਦੇ ਆ,
ਪੰਜਾਬ ਪੁਲਿਸ ਆਰਮੀ
ਸਾਡੀ ਮਾਨ ਸਰਕਾਰ ਇੰਨੀ ਵਧੀਆ ਸਰਕਾਰ ਆ, ਪਰ ਇਹ ਬੰਦੇ ਇੱਕ ਕਿਲੋ ਵਿੱਚ ਖਰਾਬ ਕਰ ਰਹੇ ਉਹਨਾਂ ਨੂੰ।
ਠੀਕ ਹੈ ਜੀ, ਇੱਥੇ ਇਹ ਦੱਸੋ। ਹਾਂਜੀ, ਠੀਕ ਹੈ ਜੀ। ਇੱਥੇ ਮੈਨੂੰ 3 ਘੰਟੇ, ਐਸਐਚਓ ਸਾਹਿਬ, ਤੁਸੀਂ ਸਾਡੇ ਸੀਨੀਅਰ ਅਫਸਰ ਜੀ, 3 ਘੰਟੇ ਮੈਨੂੰ ਹੋ ਗਿਆ। ਆਹ ਬੰਦੇ ਜਿਹੜੇ ਆਏ ਨੇ, ਇਹ ਪਾਲੇ ਹੋਏ ਬੰਦੇ ਨੇ, ਤਿੰਨ ਟਰਾਲੀਆਂ ਹੀ ਬੰਦਿਆਂ ਨੂੰ ਮਾਰਨ ਪਏ ਆ, ਠੀਕ ਹੈ, ਇੱਕ ਮੁਲਾਜ਼ਮ ਤੇ ਹੱਥ ਚੁੱਕਣ ਦੇ ਆ।
ਭਾਜੀ, ਮੈਨੂੰ ਸਾਫ ਹੈ ਬੰਦੇ ਨੇ ਕਿਹਾ ਕਿ ਮੈਨੂੰ WhatsApp ਤੇ ਕਾਲ ਕਰੋ, ਮੈਨੂੰ WhatsApp ਤੇ ਕਾਲ ਕਰੋ। ਵਾਰ-ਵਾਰ ਇਹ ਗੱਲ ਕਹਿੰਦਾ ਤੂੰ ਯਾਰ, ਤੁਹਾਡੇ ਫੋਨ ਤੇ ਗੱਲ ਕਿਉਂ ਨਹੀਂ ਕਰਦਾ?
ਮੈਨੂੰ ਕਹਿੰਦਾ ਮੈਂ ਉਹ ਕਰਦਾ, ਤੂੰ ਮੇਰੇ ਕੋਲ ਆਪਣੇ ਘਰ ਵਾਪਸ ਮੁੜ ਗਿਆ, ਤੇਰੀ ਕੋਈ ਵਾਲ ਨਹੀਂ ਦੇਖੇਗਾ। ਐਦਾਂ ਮੈਂ ਉਹ ਕਰਦਾ, 50,000 ਰੁਪਇਆ ਐਕਸ਼ਨ ਨੂੰ ਦੇ ਜਾ ਕੇ ਤੇ ਤੂੰ ਆਪਣੀ ਮਸ਼ੀਨ ਚਲਾ। ਇਹਨੇ ਬੰਦੇ ਨੇ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਸਾਰੀਆਂ, ਮੈਂ ਮੀਡੀਆ 'ਚ ਦਿਆਂਗਾ।
ਇਹਦੇ ਬੰਦੇ ਸਾਰੇ ਰਿਕਾਰਡਿੰਗਾਂ ਪਈਆਂ ਸਾਡੇ ਕੋਲ, ਆਪਾਂ ਮੀਡੀਆ ਦਵਾਂਗੇ ਹੁਣ।
ਤੂੰ ਸ਼ੀਟਾਂ ਲੱਭਣਾ ਐਮਐਲਏ ਦੀਆਂ, ਉਹ ਤੈਨੂੰ ਤੇ ਮੈਂ ਦਰੰਗਲੀ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ।
ਜੁੱਤੀਆਂ ਵੱਜਣ ਵਾਲੀਆਂ ਹੋਈਆਂ, ਹੋਰ ਕੋਣ ਨੇ
50 50 ਹਜ਼ਾਰ।
ਆ ਹੁਣੇ ਤੂੰ ਨਾਲ ਆਪਣੇ ਗਨਮੈਨਾਂ ਦਾ ਤੇਰੇ ਹੁਣੇ ਬਾਹਰ।
ਜਿਹੜੀਆਂ ਪਾਈ ਦੀਆਂ ਨਾ, ਭੈਣ ਦੀ ਲੰਨ ਦੇ ਦੇਣਾ ਹੀ ਇਹਦੀ ਫਿਰ ਤੇ ਸਾਲਾ ਆਪਣੀ ਅੜੀ ਤੇ ਇਦਾਂ ਦੇ।
ਭਾਜੀ, ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ, ਠੀਕ ਹੈ ਜੀ।
ਭਾਜੀ, ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਦੇ, ਸੋ ਕੀ ਕਰੀਏ ਫੇ?
ਵੀਡੀਓ ਮੇਰੇ ਕੋਲ ਹੈਗੀ, ਵੀਡੀਓ ਮੈਂ ਤੁਹਾਨੂੰ
ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ?
ਵੀਡੀਓ ਮੇਰੇ ਕੋਲ ਹੈਗੀ।
ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ 50,000 ਦਿਓ, ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ, ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ।
ਹੂੰ।
ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ, ਠੀਕ ਹੈ ਜੀ? ਸਾਡੀ ਸਰਕਾਰ ਸੁੱਤੀ ਦੀ ਹੈ।
ਇਹ ਪੰਜਾਬ ਸਕੱਤਰ ਕਹਿੰਦਾ ਪਿਆ ਵੀ 50,000 ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ। ਨਹੀਂ ਤਾਂ ਮੈਨੂੰ ਕਹਿੰਦਾ ਵੀ 20,000 ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ 20,000 ਚਾਣਾ ਚਾਹੀਦਾ ਹਰ ਮਹੀਨੇ।
ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਾਗਾ ਮੈਂ, ਕੋਈ ਟਰੱਕ ਨਹੀਂ ਚੱਲਣ ਦਾਗਾ।
ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ, ਮੇਰੇ ਕੋਲ ਰਿਕਾਰਡਿੰਗ ਪਈ ਭਾਜੀ, ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ 50,000 ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਆਵਾਜ਼ ਨਹੀਂ ਤੱਕੇਗਾ, ਪਰ ਸਿਰਫ ਤੂੰ ਪਹਿਲਾਂ 50,000 ਉਧਰ ਦੇ, 20,000 ਮੇਰੇ ਘਰ ਮਹੀਨੇ ਦਾ ਦੇ ਕੇ ਜਾ ਤੇ ਫਿਰ ਤੂੰ ਕੰਮ ਕਰ ਆਪਣਾ, ਟੋਰ ਨਾ ਕੰਮ ਕਰ, ਤੇਰੀ ਵਾਲ ਨਹੀਂ ਕੋਈ ਤੱਕੇਗਾ।
ਭਾਜੀ, ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਹੈ, ਠੀਕ ਹੈ ਜੀ? ਕੋਈ ਰੌਲਾ ਨਹੀਂ ਹੈ ਕਿ ਕਾਰ ਤੋਂ ਮੈਨੂੰ ਫੋਨ ਕਰ ਜਾਣਾ ਵੀ ਬਿੱਲੇ ਨੂੰ ਕਹ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹ ਮੇਰੇ ਕੋਲ ਆ ਜਾ, ਠੀਕ ਹੈ ਜੀ? ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ, ਰੱਖ ਹੱਥ ਵੀ ਸੱਚੀ ਗੱਲ ਆ,
ਐਦਾਂ ਦੀਆਂ ਸਰਕਾਰਾਂ ਸਾਡੀਆਂ।
ਉਹਨੂੰ ਵੀ ਖਾਈ ਨਹੀਂ ਹੈ।
ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ
ਵੋਟਾਂ ਨੇ ਕਹਿਣਾ ਤਿਆਰ ਆ,
ਧੱਕੇ ਨਾਲ ਧੱਕੇ ਨਾਲ
ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਨਿਕਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਹੈ।
ਤੁਸੀਂ ਮੇਰੇ ਟਰੈਕਟਰ
ਹੂੰ।
ਕੋਈ ਨਹੀਂ, ਇੱਥੇ ਮਾਈਨਿੰਗ ਨਹੀਂ ਹੋਏਗੀ।
ਦੀਆਂ ਚਾਬੀਆਂ ਕਿਹੜੀਆਂ ਲਾਉਂਦਾ
ਭਾਜੀ, ਮੈਨੂੰ ਪਤਾ ਕਹਿੰਦਾ ਅਗਲਾ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ,
ਮਾਈਨਿੰਗ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਮਾਈਨਿੰਗ ਨਹੀਂ
ਵਧੀਆ
ਅਸੀਂ ਕੁਛ ਵੀ ਕਰ
ਹੁੰਦਾ,
ਗੱਲ ਆ, ਵਧੀਆ ਗੱਲ
ਸਕਦੇ ਹਾਂ।
ਮਾਈਨਿੰਗ ਹੁੰਦਾ,
ਆ ਭਾਜੀ, ਵਧੀਆ ਗੱਲ ਆ, ਉਹਨਾਂ ਦੀ ਵਧੀਆ ਗੱਲ ਆ, ਕਰੋ ਤੇ ਰਵੋ, ਫਿਰ
ਇਹ ਬੰਦਾ ਅੰਗਰੇਜ਼ ਸਿੰਘ ਜੀ।
ਮਾਈਨਿੰਗ ਨਹੀਂ ਹੁੰਦਾ, ਮਾਈਨਿੰਗ
ਪੈਸੇ ਨਾ ਮੰਗੋ, 20,000 ਰੁਪਇਆ
ਭਾਜੀ,
ਚਾਹੀਦਾ।
ਮਹੀਨਾ ਤੁਸੀਂ ਮੇਰੇ ਤੋਂ ਮੰਗਦੇ ਹੋ।
ਤੁਸੀਂ ਲਵਾਉਂਦੇ, ਤੁਸੀਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਭਾਜੀ ਸਾਰੇ ਨਹੀਂ, ਮੈਂ ਤੁਹਾਡੇ ਨਾਲ ਦੇਖੋ ਮੌਕੇ ਤੇ ਮੈਂ ਨਾਲ, ਦੇਖੋ ਮੈਂ ਤੁਹਾਡੇ ਨਾਲ।
ਅੱਗੋਂ ਬਣਾਓ ਗੱਡੀ ਲੈ ਕੇ ਜਾਣ ਦੇਣਾ ਜਿਹੜੀ।
ਠੀਕ ਹੈ, ਚਾਬੀ ਮੈਂ ਕਹਿੰਦਾ ਪ੍ਰੂਫ ਮੇਰੇ ਕੋਲ ਹੈਗੇ ਆ, ਠੀਕ ਹੈ ਜੀ, ਪ੍ਰੂਫ ਮੇਰੇ ਕੋਲ ਹੈਗੇ, ਮੈਂ ਭੇਜਦਾ ਵਾ। ਇੱਥੇ ਪਰਚਾ ਹੋਣਾ ਚਾਹੀਦਾ। ਇੱਥੋਂ ਪਤਾ ਕੀ ਕਰੇਟ ਕਿਉਂ ਹੋ ਰਿਹਾ? ਕਰੇਟ ਤਾਂ ਹੋ ਰਿਹਾ ਕਿ ਇੱਥੇ ਦੂਜੇ ਬੰਦੇ ਆਏ ਨੇ, ਉਹਨਾਂ ਤੋਂ ਕਹਿਣ ਤੇ ਸਾਰਾ। ਹਾਂਜੀ, ਠੀਕ ਹੈ ਭਾਜੀ। ਹਾਂ, ਮਾਈਨਿੰਗ ਉੱਥੇ ਹੋਈ ਆ, ਮੈਂ ਤੁਹਾਨੂੰ ਦੱਸਿਆ ਤੇ ਮਸ਼ੀਨ ਆ ਜੀ।
ਤੁਸੀਂ ਆਪਦੀ ਰਿਪੋਰਟ ਦਿਓ ਵੀ ਮੈਂ ਤਾਂ ਹੁਣ ਪਾਇਆ ਗਿਆ ਕਿ ਨਹੀਂ ਪਾਇਆ। ਜੇ ਤੁਸੀਂ ਲਿਖ ਕੇ ਦੋਗੇ, ਆਪਾਂ ਕਾਰਵਾਈ ਕਰ ਦਾਂਗੇ। ਅਸੀਂ ਤੇ ਕਰੂਗੇ
ਨਹੀਂ, ਇੱਧਰ ਆਓ, ਮੈਂ ਮਾਈਨਿੰਗ ਦਾ ਹੋਣਾ ਕਰਾਂ। ਮੈਂ ਹੁਣੇ ਤੁਹਾਨੂੰ
ਤੁਸੀਂ ਇੱਕ ਮਿੰਟ ਵੇਟ ਕਰੋ, ਵੇਟ।
ਹਾਂ, ਨਹੀਂ, ਮੈਂ ਤੁਹਾਡੇ ਨਾਲ ਆ ਜੀ, ਤੁਸੀਂ ਘਬਰਾਉਣ ਦੀ ਗੱਲ ਨਹੀਂ, ਮੈਂ ਤੁਹਾਡੇ ਨਾਲ ਆ, ਘਬਰਾਉਣ ਦੀ ਗੱਲ ਨਹੀਂ ਤੁਹਾਨੂੰ, ਮੈਂ ਨਹੀਂ ਜਾਂਦਾ, ਪਰਵਾਹ ਨਾ ਕਰ ਯਾਰ, ਕਾਹਦੀ ਗੱਲ ਵਾ, ਸਰਕਾਰ ਆ ਯਾਰ, ਨੁਮਾਇੰਦੇ ਸਰਕਾਰ ਦੇ। ਇੱਧਰ ਵੇਖੋ ਸਰ,
ਗੱਲ ਪਤਾ ਕੀ ਅਗਲਾ ਮੈਂ ਗੱਲ ਦੱਸਦਾ ਤੈਨੂੰ। ਗੱਲ ਮਾੜੀ ਅਸੀਂ ਤੇਰਾ ਕੋਈ ਕੀਤੀ ਦੱਸ ਮੈਨੂੰ ਮਾੜੀ ਕੀਤੀ ਆ। ਦੇਖ ਮੇਰੀ ਗੱਲ ਸੁਣ, ਸਾਨੂੰ ਹਰ ਗੱਲੋਂ ਲਾਂਭੇ ਮਿਲਦੇ ਆ। ਅਸੀਂ ਤੇ ਆਪਣੇ ਮਤਲਬ ਪਿੰਡ ਕੰਮ ਕੀਤਾ, ਅਸੀਂ ਵੇਲਾ ਤੁਹਾਨੂੰ ਪਹਿਲ ਦਿੱਤੀ ਕਿ ਨਹੀਂ ਦਿੱਤੀ? ਦਿੱਤੀ ਨਾ ਪਹਿਲ। ਅਸੀਂ ਮੁੜ ਕੇ ਕਹਿੰਦੇ ਤੁਹਾਨੂੰ ਹਰ ਜਗ੍ਹਾ ਸਰਕਾਰੀ ਅਫਸਰ ਪਹਿਲ ਦਿੰਦੇ ਆ ਯਾਰ। ਸਾਡੇ ਕੋਲ ਹੁਣ ਸਾਨੂੰ ਜਦੋਂ ਪਤਾ ਲੱਗਾ ਮਤਲਬ ਕੋਈ ਗੱਲ ਨਹੀਂ ਬਣਦੀ।
ਠੀਕ ਹੈ, ਬੰਦੇ ਜਿਹੜਾ ਫੜਿਆ ਸੀ ਉਹ ਬੰਦੇ ਇੱਥੇ ਨੇ ਜਿਨ੍ਹਾਂ ਦਾ ਟਰੱਕ ਪੂਰਾ ਇੱਧਰ ਆ, ਇੱਧਰ ਆ, ਇੱਧਰ ਇੱਧਰ ਪਾ ਆਹ ਟਰੱਕ ਮੈਂ ਫੜਿਆ ਜੀ ਮਿੱਟੀ ਦਾ, ਜਿਨ੍ਹਾਂ ਦੇ ਟਰੱਕ ਵਾ ਉਹ ਇੱਥੇ ਮੌਜੂਦ ਨੇ, ਉਹਨਾਂ ਦਾ ਠੀਕ ਹੈ ਜੀ, ਆਹ ਵੇਖੋ, ਆਹ ਮੈਂ ਉੱਥੇ ਗਿਆ ਵਾਂ, ਇੱਧਰ ਵੇਖੋ ਐਸਐਚਓ ਸਾਹਿਬ, ਆਹ ਉੱਥੇ ਮੈਂ ਗਿਆ ਵਾਂ, ਆਹ ਬੰਦਾ ਵਾ, ਆਹ ਮੇਰੀ ਗੱਡੀ ਹੈਗੀ ਆ।
ਚੇਤਾ ਕਰਾ ਦਿਓ ਮਾੜਾ ਜਿਹਾ, ਕੱਲ ਮੈਂ ਬਣੀਆਂ ਪਈਆਂ ਵਾ।
ਮੈਂ ਭਰਾ।